ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ HMT 5911 tractor sale ਵਾਸਤੇ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇ ਤੁਸੀਂ ਆਪਣੇ ਚੈਨਲ ਤੇ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕਰ ਸਕਦੇ ਹੋ ਕੰਟੈਕਟ। ਸਾਡਾ ਨੰਬਰ ਹੈਗਾ 9877200217 ਤੇ ਕੰਟੈਕਟ ਕਰਕੇ ਤੁਸੀਂ ਐਡ ਕਰਵਾ ਸਕਦੇ ਹੋ। ਤੇ ਇੱਕ ਵੀਰਾਂ ਨੂੰ ਰਿਕੁਐਸਟ ਹੈ ਕਿ ਜੋ ਵੀ ਤੁਹਾਨੂੰ ਵੀਡੀਓ ਚਾਹੀਦੀ ਆ, ਉਸ ਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਤੁਹਾਨੂੰ ਉਸੇ ਉਸੇ ਸਾਧਨ ਤੇ ਤੁਹਾਨੂੰ ਵੀਡੀਓ ਮਿਲ ਜੂਗੀ। ਚਲੋ ਵੀਡੀਓ ਕਰਦੇ ਆ ਸਟਾਰਟ। ਕਰੋ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਟਰੈਕਟਰ ਦੀ ਕੰਡੀਸ਼ਨ। ਟਰੈਕਟਰ ਰੰਗ ਪੇਂਟ ਦਾ ਟਰੈਕਟਰ ਵੀਰ ਕਹਿੰਦਾ ਬਿਲਕੁਲ ਓਰੀਜਨਲ ਆ। ਬਾਕੀ ਆਪਾਂ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 1996 model ਆ, ਪੰਜਾਬ ਨੰਬਰ ਟਰੈਕਟਰ ਆ। ਰੰਗ ਪੇਂਟ ਦਾ ਟਰੈਕਟਰ ਬਿਲਕੁਲ ਓਰੀਜਨਲ ਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ 80 ਪੈਸੇ ਚਾਰੇ ਟਾਇਰ ਅਪੋਲੋ ਕੰਪਨੀ ਦੇ। ਪਾਵਰ ਸਟੀਅਰਿੰਗ ਆ ਟਰੈਕਟਰ, ਸੁੱਕੇ ਬ੍ਰੇਕ ਆ ਜੀ, ਫਾਈਬਰ ਹੁੱਡ ਲੱਗੀ ਹੋਈ ਆ, ਵੱਡਾ ਮਿਊਜ਼ਿਕ ਸਿਸਟਮ ਲੱਗਾ ਹੋਇਆ। ਵੀਰ ਕਹਿੰਦਾ ਸਾਰਾ ਕੁਝ ਨਾਲ ਦੇਣਾ। ਬਾਕੀ ਵੇਟ ਲੱਗੇ ਹੋਏ ਆ। ਜੇਕਰ ਆਪਾਂ ਡਿਮਾਂਡ ਦੀ ਗੱਲ ਕਰੀਏ, ਵੀਰ ਨੇ ਡਿਮਾਂਡ ਰੱਖੀ ਆ 2,75,000 ਰੁਪਈਆ। ਬਾਕੀ ਪੂਰੀ ਜਾਣਕਾਰੀ ਲਈ ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਵੀਰ ਦਾ ਨੰਬਰ ਹੋ ਰਿਹਾ ਸਕਰੀਨ ਤੇ ਸ਼ੋ, 6239529480 ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਛੱਡਿਓ ਤੁਹਾਨੂੰ ਕਿਸ ਸਾਧਨ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ। ਧੰਨਵਾਦ।